ਮੀਤ।
ਇੱਕ ਤੇ ਨਿਆਣਿਆਂ ਨੇ ਇੰਨਾ ਖਲਾਰਾ ਪਾਇਆ ਵਾ ਤੇ ਉੱਤੋਂ ਮੈਨੂੰ ਸਿਆਪਾ ਉਹਨੇ ਸਿਮਰਨ ਨੇ ਟੈਨਸ਼ਨ ਪਾਤੀ ਕਿ ਦੀਦੀ ਘਰ ਆਵੋ। ਦੱਸ ਹੁਣ ਮੈਂ ਕੀ ਕਰਾਂ, ਜੇ ਮੈਂ ਕੱਲ੍ਹ ਤੇ ਹੋ ਕੇ ਆਈ। ਜੇ ਮੈਂ ਮਾਤਾ ਨੂੰ ਪੁੱਛਿਆ ਤੇ ਮਾਤਾ ਨੇ ਤੇ ਮੇਰੇ ਦਿਵਾਲੇ ਹੋ ਜਾਣਾ ਵੀ ਲੈ ਹਜੇ ਕੋਈ ਗੱਲਾਂ ਬਾਕੀ ਰਹਿ ਗਈਆਂ ਵੀ ਕੱਲ੍ਹ ਤੇ ਹਜੇ ਹੋ ਕੇ ਆਈ। ਵੀ ਦੱਸ ਜਿਹੜੀ ਗੱਲ ਸੀ ਤੂੰ ਮੈਨੂੰ ਫੋਨ ਤੇ ਕਹਿ ਦੇ ਕਿ ਦੀਦੀ ਆ ਆਹ ਗੱਲ ਆ ਤੇ ਆਹ ਬਾਤ ਆ। ਦੱਸ ਹੁਣ ਮੈਨੂੰ ਟੈਨਸ਼ਨ ਪਈ, ਮੈਂ ਕਿਵੇਂ ਗੱਲ ਕਰਾਂ ਮਾਤਾ ਨਾਲ? ਮਾਤਾ ਨੇ ਤੇ ਮੈਨੂੰ ਬੈ- ਬੋਲਣਾ ਹੀ ਬੜਾ ਵਾ। ਹੁਣ ਮੈਂ ਨਾ ਕੀ ਕਰਾਂ, ਪੁੱਛਾਂ ਮੰਮੀ ਨੂੰ? ਪੁੱਛਣਾ ਤੇ ਪੈਣਾ। ਜਦੋਂ ਮੈਂ ਉਹਨੂੰ ਫੋਨ ਤੇ ਆਖਿਆ ਕਿ ਮੈਨੂੰ ਦੱਸ ਦੇ ਕੀ ਗੱਲ ਆ, ਇਹ ਨਹੀਂ ਦੀਦੀ ਜ਼ਰੂਰੀ ਗੱਲ ਆ, ਤੁਸੀਂ ਘਰ ਆਵੋ, ਭਾਵੇਂ ਪੰਜ ਦਸ ਮਿੰਟ ਹੀ ਕੱਢ ਕੇ ਆਵੋ। ਮੈਂ ਕੀ ਕਰਾਂ, ਮੈਂ ਪੁੱਛਣਾ ਹੀ ਪੈਣਾ, ਟਾਈਮ ਵੀ ਉੱਤੋਂ ਹੋਈ ਜਾਂਦਾ। ਚਲੋ ਮੈਂ ਪੁੱਛਦੀ ਆ।
ਮੀਤ।
ਹਾਂਜੀ ਮੰਮੀ, ਕੀ ਗੱਲ?
ਠੀਕ ਨਹੀਂ ਹੈਗੀ ਮੈਂ।
ਹੂੰ, ਕੀ ਬੁਖਾਰ ਹੋਇਆ?
ਸਰੀਰ ਬੜਾ ਟੁੱਟਣ ਭੱਜਣ ਲੱਗਦਾ ਹੀ ਆ।
ਹੂੰ, ਸਰੀਰ ਤੇ ਗਰਮ ਹੋਇਆ ਤੁਹਾਡਾ।
ਟੁੱਟਣ ਭੱਜਣ ਬੜਾ ਸਰੀਰ ਡਿਆ ਵਾ, ਦਵਾਈ ਲਿਆਉਣੀ ਆ ਮੈਂ।
ਹੂੰ।
ਪਤਾ ਨਹੀਂ ਕੀ ਹੋਣ ਡਿਆ ਵਾ, ਸਾਹ ਚੜ੍ਹਦਾ, ਬੋਲਿਆ ਨਹੀਂ ਜਾਣ ਡਿਆ। ਹਾਏ।
ਹਾਏ ਰੱਬਾ, ਮੈਂ ਤੇ ਮੁਸੀਬਤ ਵਿੱਚ ਹੀ ਫਸ ਗਈ ਆ। ਦੱਸ ਹੁਣ ਮੈਂ ਗੱਲ ਕਰਾਂ ਕਿ ਨਾ ਕਰਾਂ, ਮੈਨੂੰ ਤਾਂ ਟੈਨਸ਼ਨ ਜਿਹੀ ਪੈ ਗਈ ਆ। ਮੰਮੀ ਮੈਂ ਇੱਕ ਗੱਲ ਕਵਾਂ, ਮੈਂ ਨਾ ਪੇਕੇ ਜਾਣਾ। ਹੂੰ,
ਕੀ ਕਿਹਾ ਈ? ਕਿੱਥੇ ਜਾਣਾ ਈ?
ਪੇਕੇ ਜਾਣਾ ਸੀਗਾ।
ਪੇਕੇ ਮੰਮੀ। ਉੱਥੇ ਕੀ ਆ? ਉੱਥੇ ਤੇਰਾ ਕੀ ਆ ਦੱਬਿਆ ਜਿਹੜਾ ਤੂੰ ਹੁਣ ਉਹਨੂੰ ਕੱਢਣ ਜਾਣਾ ਈ ਆ? ਮੈਨੂੰ ਲੱਗਦਾ ਸੱਸ ਮਾਂ ਬਿਮਾਰ ਵਾ ਤੇ ਤੈਨੂੰ ਪੇਕਿਆਂ ਦੀ ਪਈ ਆ। ਬੱਚਿਆਂ ਦੀ ਰੋਟੀ ਕਿਹਨੇ ਪਕਾਉਣੀ ਆ? ਉਹਨਾਂ ਨੂੰ ਕਿਹਨੇ ਵੇਖਣਾ ਵਾ? ਹੈਂ?
ਤੇ ਮੈਂ ਕਿਹੜਾ ਉੱਥੇ ਰਹਿ ਲੈਣਾ ਵਾ, ਆ ਹੀ ਜਾਣਾ, ਦਸਾਂ ਮਿੰਟਾਂ ਤੱਕ ਆ ਹੀ ਜਾਣਾ ਵਾ।
ਤੇ ਮੈਂ ਠੀਕ ਨੂੰ ਦਵਾਈ ਨੀ ਮੈਂ ਲਿਆਉਣ ਜਾਣਾ?
ਤੇ ਕੋਈ ਨੀ ਦਵਾਈ ਦਵਾਈ ਦਵਾ ਕੇ ਚੱਲ ਜਾਨੀ ਆ।
ਆਹੋ, ਉੱਠਿਆ ਮੇਰੇ ਕੋਲ ਤੇ ਜਾਣ ਨਹੀਂ ਡਿਆ ਹੋਇਆ। ਇਹ ਤਾਂ ਕੱਲ੍ਹ ਤੂੰ ਤੇ ਪੇਕੇ ਤੋਂ ਹੋ ਕੇ ਆਈ ਆ।
ਉਹ ਮੈਂ ਕਿਹੜਾ ਵੈਸੇ ਚੱਲੀ ਆ, ਮੈਨੂੰ ਤਾਂ ਸਿਮਰਨ ਦਾ ਫੋਨ ਆਇਆ ਵੀ ਆ ਜਾਓ ਦੀਦੀ ਥੋੜ੍ਹਾ।
ਨਹੀਂ, ਉਹ ਸਿਮਰਨ ਨਾ ਨਾ ਹੁਣ ਤੈਨੂੰ ਫੋਨ ਕਰਕੇ ਤੈਨੂੰ ਬੁਲਾਉਣ ਡਈ ਆ। ਅਸੀਂ ਗਏ ਆ ਤੇ ਥੱਲੇ ਉਤਰੀ ਆ, ਉੱਪਰ ਚੜ੍ਹ ਗਈ ਆ। ਮੈਂ ਠੀਕ ਨਹੀਂ, ਮੇਰਾ ਬੀਪੀ ਵਧਿਆ ਵਾ, ਹੁਣ ਤੈਨੂੰ ਬੁਲਾਉਣ ਡਈ ਆ ਤੇ ਕੱਲ੍ਹ ਕਿਉਂ ਥੱਲੇ ਉਤਰੀ? ਮੈਂ ਚੰਗੀ ਨਹੀਂ ਲੱਗੀ ਉਹਨੂੰ?
ਗੱਲ ਚੰਗੀ ਮਾੜੀ ਦੀ ਨੀ ਗੀ, ਹੁਣ ਮੇਰੀ ਵੀ ਮਜਬੂਰੀ ਆ।
ਹਾਂ,
ਹੁਣ ਮੈਨੂੰ ਵੀ ਮੇਰੀ ਭਰਜਾਈ ਦਾ ਫੋਨ ਆਇਆ, ਮੈਨੂੰ ਵੀ ਵੇਖਣਾ ਪੈਣਾ ਵੀ ਕੀ ਗੱਲ ਆ, ਕੀ ਐਮਰਜੈਂਸੀ ਗੱਲ ਆ ਜਿਹੜੀ ਅਗਲੀ ਨੇ ਮੈਨੂੰ ਘਰ ਸੱਦਿਆ ਵਾ।
ਕਰਕੇ ਬਹਿ ਜਾ, ਜਾਂ ਅੰਦਰ ਤੱਕ ਦਾ ਕੰਮ ਕਰ। ਤੀਜੇ ਕੁ ਦਿਨ ਤੀਜੇ ਕੁ ਦਿਨ ਆ ਜਾਂਦੀ ਆ ਮੂੰਹ ਚੁੱਕ ਕੇ ਕਿ ਮੈਂ ਜਾਣਾ ਪੇਕਿਆਂ ਨੂੰ, ਜਾਣਾ ਪੇਕਿਆਂ ਨੂੰ।
ਆ ਜਾਣ।
ਜਾਂ ਅੰਦਰ ਜਾ ਕੇ ਕੰਮ ਕਰ।
ਮੰਮੀ ਪੰਜ ਦਸ ਮਿੰਟ ਹੀ ਜਾਣਾ ਵਾ, ਗੱਲ ਸੁਣ ਕੇ ਆ ਲੈਣ ਦੋ, ਫਿਰ ਮੇਰਾ ਧਿਆਨ ਵਿੱਚੇ ਲੱਗਾ ਰਹਿਣਾ ਵੀ ਪਤਾ ਨੀ ਕੀ ਗੱਲ ਹੋਈ ਆ ਜਿਹੜਾ ਮੈਨੂੰ ਸੱਦਿਆ ਵਾ।
ਨਹੀਂ, ਇੱਥੇ ਕੋਈ ਤੋਪਾਂ ਚੱਲਣ ਡੀਆਂ, ਇੱਥੇ ਕੋਈ ਗੋਲੀਬਾਰੀ ਹੋਣ ਡਈ ਆ ਤੇ ਤੂੰ ਬਾਰਡਰ ਤੇ ਜਾਣਾ ਵਾ?
ਹਾਏ ਹਾਏ ਮੰਮੀ, ਸੁੱਖੀ ਸਾਂਦੀ ਹੋਵੇ ਵੀ ਕਿਉਂ? ਕੀ ਗੱਲ, ਮੇਰੇ ਪੇਕੇ ਮੈਂ ਜਾ ਨਹੀਂ ਸਕਦੀ?
ਚੱਲ ਏਦਾਂ ਕਰ ਵੀ ਤੂੰ ਕੱਲ ਚੱਲ ਜੀ, ਤੂੰ ਮੇਰਾ ਦਿਮਾਗ ਖਰਾਬ ਕਰਤਾ ਬੁਲਾ ਬੁਲਾ ਕੇ। ਜਾ ਕੰਦਰ ਦਾ ਕੰਮ ਕਰ ਤੇ ਕੱਲ ਚੱਲਦੀ ਹੁਣ, ਜਾ।
ਲੱਕੀ, ਲੱਕੀ, ਹੋ ਗਿਆ ਤਿਆਰ ਅਜੇ?
ਹਾਂਜੀ ਮੰਮਾ, ਹੋ ਗਿਆ ਤਿਆਰ। ਦੱਸੋ ਕੀ ਕਹਿਣਾ ਜੇ?
ਇੱਥੇ ਬਹਿ ਬੇਟਾ, ਮੈਂ ਤੇਰੇ ਨਾਲ ਗੱਲ ਕਰਨੀ ਆ।
ਮੰਮਾ, ਕਿਹੜੀ ਗੱਲ ਕਰਨੀ ਜੇ?
ਬੇਟਾ, ਮ- ਤੈਨੂੰ ਕਿਸੇ ਗੱਲ ਦਾ ਕੁਝ ਪਤਾ ਹੈਗਾ ਵਾ?
ਮੰਮਾ, ਮੇਰੀ ਗੱਲ ਸੁਣੋ, ਮੈਂ ਨਾ ਆਫਿਸ ਤੋਂ ਲੇਟ ਹੋਣ ਡਿਆ ਵਾਂ ਤੇ ਮੈਨੂੰ ਜਾਣ ਦਿਓ। ਜਿਹੜੀ ਵੀ ਗੱਲ ਕਰਨੀ ਨਾ ਮੈਂ ਆਣ ਕੇ ਕਰਾਂਗਾ, ਠੀਕ ਆ? ਮੈਨੂੰ ਅੱਗੇ ਹੀ ਮੈਸੇਜ ਤੇ ਮੈਸੇਜ ਆਉਂਦੇ ਆ ਵੀ ਭਾਜੀ ਤੁਸੀਂ ਲੇਟ ਹੋ ਗਏ ਜੀ।
ਨਹੀਂ ਪੁੱਤ, ਤੂੰ ਨਾ ਮੇਰੀ ਗੱਲ ਸੁਣ ਕੇ ਜਾ, ਬਹੁਤ ਜ਼ਰੂਰੀ ਗੱਲ ਹੈਗੀ ਆ।
ਮੰਮਾ, ਹੁਣ ਕੀ ਗੱਲ ਹੋਈ ਆ? ਹੁਣ ਸੀਮਾ ਲੜ ਪਈ ਆ ਕਿ ਨਿੱਕੀ ਲੜ ਪਈ ਆ? ਇੱਕ ਤਾਂ ਇਹਨਾਂ ਦੇ ਝੰਜਟ ਨਹੀਂ ਖਤਮ ਹੁੰਦੇ, ਇੱਕ ਇਹਨਾਂ ਦੀਆਂ ਟੈਨਸ਼ਨਾਂ ਇੰਨੀਆਂ ਕੁ ਜ਼ਿਆਦਾ ਹੋ ਜਾਂਦੀਆਂ ਨਾ। ਹੁਣ ਦੱਸੋ ਕੀ ਕਿਹੜੀ ਗੱਲ ਤੋਂ ਲੜੀਆਂ ਵਾ?
ਨਹੀਂ, ਲੜੀਆਂ ਨਹੀਂ, ਕੋਈ ਹੋਰ ਗੱਲ ਆ। ਤੇ ਤੈਨੂੰ ਕਿਸੇ ਗੱਲ ਦਾ ਪਤਾ?
ਮੰਮਾ, ਮੈਨੂੰ ਨਹੀਂ ਕੋਈ ਗੱਲ ਦਾ ਪਤਾ।
ਅੱਛਾ ਲੱਕੀ, ਤੂੰ ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੂੰ ਆਪਣੇ ਪੈਸੇ ਕਿੱਥੇ ਰੱਖਦਾ ਵਾ?
ਪੈਸੇ ਤੇ ਮੰਮੀ ਮੈਂ ਆਪਣੇ ਪਰਸ 'ਚ ਹੀ ਰੱਖਦਾ ਵਾਂ ਤੇ ਬਾਕੀ ਪੈਸੇ ਤੁਹਾਡੇ ਕੋਲ ਹੁੰਦੇ ਸਾਰੇ। ਜੋ ਵੀ ਮੈਂ ਕਮਾਉਂਦਾ ਵਾਂ, ਜਿੰਨੇ ਵੀ ਲਿਆਉਂਦਾ ਵਾਂ ਜਾਂ ਬਾਹਰੋਂ ਛੋਟਾ ਭਰਾ ਭੇਜਦਾ, ਸਾਰਾ ਹਿਸਾਬ ਤੇ ਤੁਹਾਡੇ ਕੋਲ ਹੀ ਹੁੰਦਾ ਵਾ। ਪਰ ਇੱਕ ਗੱਲ ਹੈਗੀ, ਤੁਸੀਂ ਇਹ ਗੱਲ ਕਿਉਂ ਪੁੱਛੀ ਮੈਨੂੰ?
ਤੈਨੂੰ ਸੀਮਾ ਨੇ ਕੁਝ ਦੱਸਿਆ ਕਿ ਨਹੀਂ ਦੱਸਿਆ?
ਸੀਮਾ ਨੇ?
ਹੂੰ।
ਸੀਮਾ ਨੇ ਮੇਰੇ ਨਾਲ ਕਿ ਕੋਈ ਵੀ ਨਹੀਂ ਗੱਲ ਕੀਤੀ। ਕਿ ਕੋਈ ਗੱਲ ਹੋਈ ਪੈਸਿਆਂ ਵੱਲੋਂ?
ਹਾਂ, ਪਤਾ ਕੀ ਹੈ ਨਾ, ਬੰਟੀ ਆਇਆ ਸੀਗਾ, ਇੱਕ ਦਿਨ ਪਹਿਲਾਂ ਵੀ ਆਇਆ ਸੀਗਾ ਤੇ
ਮੰਮਾ, ਬੰਟੀ ਤੇ ਮੈਨੂੰ ਮਿਲ ਕੇ ਗਿਆ, ਉਦੋਂ ਵੀ ਆਇਆ।
ਹਾਂ ਹਾਂ,
ਕਿਆ ਮੈਂ ਮਿਲਿਆ ਸੀ ਬੰਟੀ ਨੂੰ?
ਫੇਰ ਆਇਆ ਸੀ ਨਾ, ਦੁਬਾਰਾ ਵੀ ਆਇਆ।
ਅੱਛਾ, ਦੁਬਾਰਾ ਆਇਆ ਨਾ। ਅੱਛਾ, ਠੀਕ ਹੈ।
ਉਦੋਂ ਇਹਨਾਂ ਦੀ ਪਤਾ ਨਹੀਂ ਆਪਸ 'ਚ ਕੀ ਦੋਨਾਂ ਭੈਣ ਭਰਾਵਾਂ ਦੀ ਗਿਟਮਿਟ ਹੋਈ ਆ, ਕੀ ਗੱਲ ਹੋਈ ਆ, ਮੈਨੂੰ ਨਹੀਂ ਪਤਾ ਹੈਗਾ। ਤੇ ਕੱਲ ਆਇਆ ਸੀ, ਫੇਰ ਆਇਆ ਸੀ। ਤੇ ਕੱਲ ਵੀ ਬੜੀ ਜਲਦੀ ਜਲਦੀ ਚ ਸੀਗਾ ਉਹ।
ਅੱਛਾ, ਪਰ ਸੀਮਾ ਅੱਛਾ, ਸੀਮਾ ਨੇ ਨਹੀਂ ਮੈਨੂੰ ਦੱਸਿਆ ਵੀ ਬੰਟੀ ਆਇਆ ਸੀ ਜਾਂ ਛੇਤੀ ਛੇਤੀ ਚਲਾ ਗਿਆ। ਕੀ ਕੁਛ ਕਹਿ ਕੇ ਗਿਆ ਵਾ ਤੁਹਾਨੂੰ?
ਨਹੀਂ, ਹੁਣ ਮੈਂ ਤੈਨੂੰ ਕਿੱਦਾਂ ਦੱਸਾਂ, ਮੈਨੂੰ ਤੇ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਬਾਊ। ਕਿੱਦਾਂ ਗੱਲ ਕਰਾਂ ਹੁਣ ਮੈਂ ਤੇਰੇ ਨਾਲ?
ਮੰਮਾ, ਮੇਰੀ ਗੱਲ ਸੁਣੋ, ਤੁਸੀਂ ਗੱਲ ਗੋਲ-ਮੋਲ ਕਿਉਂ ਕਰਨ ਦੇ, ਖੁੱਲ੍ਹ ਕੇ ਗੱਲ ਕਰੋ ਕਿ ਕੋਈ ਗੱਲ ਹੋਈ ਆ, ਦੱਸੋ। ਸੀਮਾ ਨੇ ਕੁਛ ਕਿਹਾ ਵਾ ਕਿ ਸੀਮਾ ਨੇ ਜਾਂ ਆਪ ਬੁਲਾਇਆ ਬੰਟੀ ਨੂੰ ਜਾਂ ਘਰ ਦੇ ਵਿੱਚ ਕੋਈ ਗੱਲ ਹੋਈ? ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ, ਇਸ ਤਰ੍ਹਾਂ ਘੁਮਾ ਫਿਰਾ ਕੇ ਨਾ ਗੱਲ ਕਰੋ।
ਉਹ ਤੇ ਇੱਦਾਂ ਵਾ ਕਿ ਬੰਟੀ ਆਇਆ ਸੀਗਾ ਤੇ ਸੀਮਾ ਨੇ ਉਹਨੂੰ ਪੈਸੇ ਦਿੱਤੇ ਆ। ਉੱਦਾਂ ਤੇ ਤੇਰੀ ਚਾਚੀ ਵੀ ਆਈ ਹੋਈ ਸੀਗੀ। ਇਹ ਦੋਨੋਂ ਭੈਣ ਭਰਾ ਇੱਦਾਂ ਕਮਰੇ 'ਚ ਗੱਲਬਾਤ ਕਰਨ ਡਏ ਸੀਗੇ ਤੇ ਮੈਨੂੰ ਸਗੋਂ ਤੇਰੀ ਚਾਚੀ ਨੇ ਕਿਹਾ ਵੀ ਜਾਓ ਵੇਖੋ ਕੀ ਗੱਲ ਹੈਗੀ ਆ, ਵੀ ਇਹ ਕੱਲ੍ਹ ਵੀ ਆਇਆ ਸੀ ਤੇ ਅੱਜ ਫੇਰ ਆਇਆ। ਤੇ ਤੈਨੂੰ ਤੇ ਮੇਰੀ ਆਦਤ ਦਾ ਪਤਾ ਵਾ, ਮੈਂ ਨਹੀਂ ਕਦੀ ਵੀ ਕਿਸੇ ਦੀਆਂ ਗੱਲਾਂ ਕੰਨ ਕੰਨ ਲਾ ਕੇ ਸੁਣੀਆਂ ਤੇ ਨਾ ਹੀ ਮੈਨੂੰ ਆਦਤ ਹੈਗੀ ਆ। ਪਰ ਫਿਰ ਵੀ ਮੈਂ ਉਹਦੇ ਕਹਿਣ ਤੇ ਆ ਕੇ ਇੱਦਾਂ ਚੋਰੀ ਛਿਪੇ ਵੇਖਿਆ ਵਾ। ਮੈਂ ਸੀਮਾ ਨੂੰ ਬੰਟੀ ਨੂੰ ਪੈਸੇ ਦਿੰਦਿਆਂ ਵੇਖਿਆ, ਉਹ ਪੈਸੇ ਦੇਣ ਡਈ ਸੀਗੀ ਬੰਟੀ ਨੂੰ।
ਪਰ ਮੰਮੀ, ਬੰਟੀ ਨੇ ਕਦੀ ਤੇ ਇਸ ਤਰ੍ਹਾਂ ਪੈਸੇ ਲਏ ਨਹੀਂ ਚੋਰੀ ਵੀ ਜਾਂ ਚੁੱਪ ਕਰਕੇ ਪੈਸੇ ਲੈ ਗਿਆ ਹੋਵੇ, ਅੱਜ ਤੱਕ ਨਹੀਂ ਲਏ।
ਪਰ ਤੁਸੀਂ ਕਹਿੰਦੇ ਮੈਂ ਵੇਖਿਆ ਵਾ, ਤੁਹਾਨੂੰ ਪੂਰਾ ਯਕੀਨ ਆ, ਤੁਸੀਂ ਆਪਣੇ ਅੱਖਾਂ ਨਾਲ ਦੇਖਿਆ?
ਮੈਂ ਹਾਂ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਉੱਦਾਂ ਭਾਵੇਂ ਮੈਂ ਯਕੀਨ ਨਾ ਕਰਦੀ, ਪਰ ਮੈਂ ਆਪਣੀਆਂ ਇਹਨਾਂ ਦੋਨਾਂ ਅੱਖਾਂ ਦੇ ਨਾਲ ਵੇਖਿਆ ਹੀ ਉਹਨੂੰ ਪੈਸੇ ਦਿੰਦਿਆਂ।
ਅੱਛਾ, ਸੀਮਾ ਨੇ ਪੈਸੇ ਦਿੱਤੇ।
ਪੈਸੇ ਦਿੱਤੇ ਆ।
ਪਰ ਮੰਮਾ, ਸੀਮਾ ਕੋਲ ਪੈਸੇ ਕਿੱਥੋਂ ਆਏ?
ਹੁਣ ਇਹੋ ਹੀ ਤੇ ਮੈਨੂੰ ਨਹੀਂ ਪਤਾ ਹੈਗਾ। ਇਹ ਤੇ ਹੁਣ ਤੂੰ ਹੀ ਪੁੱਛ ਸਕਦਾ ਨਾ ਬਾਊ, ਮੈਂ ਤੇ ਨਹੀਂ ਨਾ ਉਹਨੂੰ ਪੁੱਛ ਸਕਦੀ।
ਦੇਖੋ ਨਾ, ਅਲਮਾਰੀ ਦੀ ਜਿਹੜਾ ਲੋਕਰ ਹੁੰਦਾ, ਚਾਬੀ ਤੇ ਤੁਹਾਡੇ ਕੋਲ ਹੁੰਦੀ ਆ।
ਮੇਰੇ ਕੋਲ ਹੁੰਦੀ, ਹਾਂ।
ਤੇ ਮੇਰਾ ਪਰਸ ਮੇਰੀ ਜੇਬ 'ਚ ਹੁੰਦਾ ਵਾ।
ਹੂੰ ਹੂੰ।
ਤੇ ਨਾਲੇ ਮੇਰੇ ਪੈਸੇ ਹੁੰਦੇ ਆ ਦੋ ਜਾਂ ਢਾਈ ਹਜ਼ਾਰ ਬਸ, ਇਸ ਤੋਂ ਵੱਧ ਮੈਂ ਰੱਖਦਾ ਨਹੀਂ, ਤੇ ਮੇਰੇ ਕੋਲ ਪੈਸੇ ਤੇ ਪੂਰੇ ਆ।
ਤੇ ਫੇਰ ਇਹ ਕਿੱਥੋਂ ਦਿੱਤੇ ਪੈਸੇ ਇਹਨੇ? ਹੁਣ ਤੂੰ ਪੁੱਛਣਾ ਬੇਟਾ, ਮੈਂ ਨਹੀਂ ਨਾ ਪੁੱਛ ਸਕਦੀ, ਇਹ ਹੁਣ ਤੂੰ ਪੁੱਛ।
ਮੰਮਾ, ਮੈਂ ਤੇ ਆਪ ਸੋਚ ਕੇ ਹੈਰਾਨ ਹੋ ਗਿਆ ਵੀ ਇਹ ਗੱਲ ਕੋਈ ਕੋਈ ਵੀ ਪੈਸਿਆਂ ਵਾਲੀ ਗੱਲ ਹੁੰਦੀ, ਇਹਦਾ ਸੀਮਾ ਦਾ ਫਰਜ਼ ਬਣਦਾ ਸੀ ਵੀ ਮੇਰੇ ਨਾਲ ਗੱਲ ਕਰਦੀ, ਹਨਾ, ਵੀ ਮੇਰਾ ਭਰਾ ਪੈਸੇ ਮੰਗਣ ਦਿਆ ਵਾ।
ਹਾਂ ਬਿਲਕੁਲ। ਹੂੰ ਹੂੰ।
ਪਰ ਇਹਨੇ ਇਸ ਤਰ੍ਹਾਂ ਕਿਉਂ ਕੀਤਾ? ਇਹਨੇ ਕਦੀ ਇਸ ਤਰ੍ਹਾਂ ਕੀਤਾ ਤੇ ਹੈ ਨਹੀਂ। ਕੋਈ ਨਹੀਂ ਮੰਮਾ, ਮੈਂ ਹੁਣੇ ਆਵਾਜ਼ ਮਾਰ ਕੇ ਪੁੱਛ ਲੈਣਾ।
ਪੁੱਛ ਤੂੰ ਬੇਟਾ, ਪੁੱਛ ਇਹ ਗੱਲ, ਕਿਉਂਕਿ ਕਲੀਅਰ ਹੋਣੀ ਚਾਹੀਦੀ ਗੱਲ।
ਸਭ ਤੋਂ ਪਹਿਲਾਂ ਨਾ ਮੈਂ ਨਾ ਆਫਿਸ ਫੋਨ ਕਰਦਾ ਵੀ ਮੈਂ ਥੋੜਾ ਲੇਟ ਆਉਣਾ ਵਾ।
ਠੀਕ ਆ, ਠੀਕ ਆ, ਤੂੰ ਕਰ, ਹਾਂ ਕਰ ਲੈ ਕੰਮ ਪਹਿਲਾਂ, ਹਾਂ ਕਰ ਲੈ।
ਠੀਕ ਹੈ ਨਾ? ਫੋਨ ਕਰਕੇ ਤੇ ਮੈਂ ਲੋ ਮੰਮੀ, ਮੈਂ ਹੁਣੇ ਇੱਕ ਮਿੰਟ ਮੈਸੇਜ ਕਰਦਾ। ਹਾਂ, ਚਲਾ ਗਿਆ। ਮਾਰਾਂ ਫਿਰ ਸੀਮਾ ਨੂੰ ਆਵਾਜ਼?
ਠੀਕ ਆ। ਹਾਂ ਪੁੱਤ, ਆਵਾਜ਼ ਮਾਰ।
ਸੀਮਾ, ਸੀਮਾ, ਗੱਲ ਸੁਣ। ਪਰ ਮੰਮਾ, ਇਹ ਚੰਗੀ ਗੱਲ ਨਹੀਂ ਆ। ਇਹ ਦੇਖੋ, ਅੱਜ ਤੇ ਤੁਸੀਂ ਦੇਖ ਲਿਆ, ਕੀ ਪਤਾ ਕਦੋਂ ਦੇ ਦੇ ਰਹੀ ਪੈਸੇ।
ਬਿਲਕੁਲ, ਇਸ ਗੱਲ ਦੀ ਦਾ ਤੇ ਪਤਾ ਨਹੀਂ, ਕਲੀਅਰ ਹੋਣੀ ਚਾਹੀਦੀ ਨਾ ਗੱਲ, ਤੇਰੇ ਕੰਨਾਂ 'ਚ ਤੇ ਗੱਲ ਕੱਢਣੀ ਚਾਹੀਦੀ ਸੀ ਨਾ। ਜੇ ਦੇਣੇ ਵੀ ਸੀ ਤੈਨੂੰ ਤਾਂ ਕਮ ਸੇ ਕਮ ਗੱਲ ਕਰਦੀ, ਤੈਨੂੰ ਤੇ ਪੁੱਛਦੀ।
ਨਹੀਂ, ਰਾਤੀ ਆਪਾਂ ਅੱਧਾ ਘੰਟਾ ਗੱਲਾਂ ਕਰਦੇ ਰਹੇ, ਇਹਨੇ ਇੱਕ ਵਾਰੀ ਨਹੀਂ ਜ਼ਿਕਰ ਕੀਤਾ ਵੀ ਬੰਟੀ ਆਇਆ ਸੀ ਜਾਂ ਇਸ ਤਰ੍ਹਾਂ ਪੈਸੇ ਦਿੱਤੇ। ਹਾਂ, ਆਪਾਂ ਉਸ ਤਰ੍ਹਾਂ ਹਾਸਾ ਮਜ਼ਾਕ ਇੱਕ ਦੂਜੇ ਨੂੰ ਕਰਦੇ ਰਹੇ ਆ, ਇੱਧਰ ਉੱਧਰ ਦੀਆਂ ਬੜਾ ਚਿਰ ਗੱਲਾਂ ਕਰਦੇ ਰਹੇ। ਆਣ ਹੀ ਨਹੀਂ ਦੇ। ਸੀਮਾ, ਕਿੱਥੇ ਰਹਿ ਗਈਆਂ?
ਹਾਂਜੀ।
ਬੈਠ, ਤੇਰੇ ਨਾਲ ਦੋ ਮਿੰਟ ਗੱਲ ਕਰਨੀ। ਅੱਛਾ, ਮੈਨੂੰ ਇੱਕ ਗੱਲ ਦੱਸ, ਕੱਲ ਬੰਟੀ ਆਇਆ ਸੀ ਘਰ?
ਹਾਂਜੀ, ਆਇਆ ਸੀ ਬੰਟੀ ਕੱਲ, ਥੋੜੇ ਟਾਈਮ ਲਈ ਆਇਆ ਸੀ। ਉਹ ਇੱਧਰ ਕੰਮ ਆਇਆ ਸੀ ਨਾ, ਉਹਦਾ ਯਾਰ ਦੋਸਤ ਇੱਧਰ ਬਣਿਆ ਵਾ ਤੇ ਉਹਦੇ ਨੂੰ ਕੰਮ ਸੀ ਤੇ ਤਾਂ ਆਇਆ ਸੀ, ਛੇਤੀ ਚਲ ਗਿਆ ਸੀ।
ਅੱਛਾ, ਤੇ ਕੁਛ ਕਹਿੰਦਾ ਸੀ ਬੰਟੀ?
ਨਹੀਂ, ਉਹਨੇ ਕੀ ਕਹਿਣਾ, ਉਹ ਤੇ ਮਿਲਣ ਆਇਆ ਸੀ, ਮਿਲ ਕੇ ਚਲ ਗਿਆ।
ਤੇ ਚਾਹ ਪਾਣੀ ਕੁਛ ਨਹੀਂ ਪੀ ਕੇ ਗਿਆ?
ਤੁਹਾਨੂੰ ਮੈਂ ਦੱਸਣ ਤੇ ਨਹੀਂ ਆ ਵੀ ਜਲਦੀ ਸੀ ਤਾਂ ਕਰਕੇ ਉਹ ਚਲ ਗਿਆ ਛੇਤੀ।
ਅੱਛਾ, ਮੈਨੂੰ ਇਹ ਦੱਸ, ਉਹ ਜਦੋਂ ਪਹਿਲਾਂ ਵੀ ਆਇਆ ਸੀ ਉਦੋਂ ਵੀ ਛੇਤੀ 'ਚ ਸੀ, ਹੁਣ ਵੀ ਆਇਆ, ਹੁਣ ਵੀ ਛੇਤੀ 'ਚ ਸੀ, ਇਹ ਕੀ ਚੱਕਰ ਕੀ ਚੱਲਣ ਦਿਆ ਵਾ?
ਚੱਕਰ? ਕਿਹੜਾ ਚੱਕਰ ਚੱਲਣ ਦਿਆ? ਕੋਈ ਚੱਕਰ ਨਹੀਂ ਚੱਲਣ ਦਿਆ। ਤੁਹਾਡਾ ਕਹਿਣ ਦਾ ਮਤਲਬ ਕੀ ਆ? ਮੰਮੀ ਕੀ ਪੁੱਛੀ ਜਾਂਦੇ ਮੈਨੂੰ?
ਮੰਮਾ, ਵੇਖ ਲੋ ਕਿੱਡੀ ਭੋਲੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਸਿੱਧੀ ਤਰ੍ਹਾਂ ਦੱਸ ਦੇ, ਉਹਨੂੰ ਕਿੰਨੇ ਪੈਸੇ ਦਿੱਤੇ ਸੀ? ਮੇਨ ਮੁੱਦੇ ਦੀ ਗੱਲ ਕਰਦੇ ਹਾਂ ਆਪਾਂ।
ਪੈਸੇ?
ਮੈਂ ਬੰਟੀ ਨੂੰ ਮੈਂ ਕਾਹਦੇ ਪੈਸੇ ਦੇਣੇ ਆ? ਮੈਂ ਮੰਮੀ ਕੋਈ ਪੈਸੇ ਨਹੀਂ ਦਿੱਤੇ ਹੈਗੇ। ਤੁਸੀਂ
ਸੀਮਾ, ਤੂੰ ਝੂਠ ਨਾ ਬੋਲ, ਤੂੰ ਉਹਨੂੰ ਪੈਸੇ ਦਿੱਤੇ ਆ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ।
ਨਹੀਂ ਮੰਮੀ, ਤੁਹਾਨੂੰ ਗਲਤਫਹਿਮੀ ਹੋਈ ਆ, ਮੈਂ ਪੈਸੇ ਕੋਈ ਨਹੀਂ ਦਿੱਤੇ ਹੈਗੇ ਉਹਨੂੰ।
ਬੇਟਾ, ਮੈਂ ਕਿਸੇ ਦੀ ਕਈ ਗੱਲ ਨਹੀਂ ਕਰਦੀ ਪਈ ਤੇਰੇ ਨਾਲ, ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਆ, ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਮੈਨੂੰ ਕਿੱਦਾਂ ਝੁਠਲਾ ਸਕਦੀ ਆ ਤੂੰ?
ਬੋਲਦੀ ਨਹੀਂ, ਦੱਸ ਕਿੰਨੇ ਪੈਸੇ ਦਿੱਤੇ ਸੀ? ਫੇਰ ਤੇਰੇ ਨਾਲ ਕਰਦੇ ਗੱਲ। ਮੰਮਾ, ਇਹਨੇ ਇਸ ਤਰ੍ਹਾਂ ਨਹੀਂ ਦੱਸਣਾ, ਰੁਕੋ, ਬੰਟੀ ਨੂੰ ਮੈਂ ਇੱਥੇ ਹੀ ਬੁਲਾ ਲੈਣਾ।
ਮੇਰੀ ਗੱਲ ਸੁਣੋ, ਉਹਨੂੰ ਨਾ ਬੁਲਾਓ, ਤੁਹਾਨੂੰ ਮੈਂ ਦੱਸਣੀ ਆ। ਉਹਨੂੰ ਪੈਸਿਆਂ ਦੀ ਨਾ ਲੋੜ ਸੀ ਤੇ ਉਹ ਮੈਨੂੰ ਕਹਿੰਦਾ ਸੀ ਵੀ ਭਾਜੀ ਨੂੰ, ਜੀਜਾ ਜੀ ਨੂੰ ਨਾ ਪਤਾ ਲੱਗੇ, ਮਾਸੀ ਜੀ ਨੂੰ ਨਾ ਪਤਾ ਲੱਗੇ, ਤੇ ਮੈਨੂੰ ਚਾਹੀਦੇ ਆ ਪੈਸੇ ਦੋ ਕੁ ਹਜ਼ਾਰ ਰੁਪਇਆ, ਤੇ ਤਾਂ ਮੈਂ ਉਹਨੂੰ ਦਿੱਤੇ ਸੀ। ਤੇ ਉਹ ਕਹਿੰਦਾ ਸੀ ਮੈਂ ਚੁੱਪ ਕਰਕੇ ਦੇ ਜਾਵਾਂਗਾ ਤੁਹਾਨੂੰ ਤੇ ਜੀਜਾ ਜੀ ਨੂੰ ਬਿਲਕੁਲ ਨਾ ਪਤਾ ਲੱਗੇ। ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ।
ਚੱਲ ਇੱਕ ਗੱਲ ਹੋਰ ਜਵਾਬ ਦੇ ਇੱਕ ਗੱਲ ਦਾ, ਇਹ ਦੱਸ ਕਿ ਉਹਨੂੰ ਪੈਸੇ ਕਿੰਨੀ ਵਾਰ ਦਿੱਤੇ ਆ?
ਹਾਏ ਹਾਏ, ਮੇਰਾ ਯਕੀਨ ਕਰੋ, ਅੱਗੇ ਕਦੀ ਵੀ ਨਹੀਂ। ਮੰਮਾ ਉਸ ਦਿਨ ਆਇਆ ਸੀ ਨਾ, ਜਿਸ ਦਿਨ ਜਿਸ ਦਿਨ ਤੁਹਾਨੂੰ ਮਿਲਿਆ ਸੀ, ਉਸ ਦਿਨ ਇਹੋ ਹੀ ਕਹਿਣ ਆਇਆ ਸੀ, ਪਰ ਮੈਂ ਉਹਨੂੰ ਮਨਾ ਕਰ ਦਿੱਤਾ ਸੀ। ਪਰ ਉਹਨੂੰ ਪੈਸਿਆਂ ਦੀ ਬੜੀ ਲੋੜ ਸੀ, ਤਾਂ ਉਹ ਕੱਲ ਆਇਆ ਸੀ ਵੀ ਦੀਦੀ ਮੈਨੂੰ ਦੋ ਕੁ ਹਜ਼ਾਰ ਰੁਪਇਆ ਦੇ ਦਿਓ, ਜਿਵੇਂ ਮੈਂ ਖੜਨ ਲੱਗਾ ਨਾ ਅੰਦਰ ਵੜ ਕੇ, ਐਵੇਂ ਤੁਹਾਨੂੰ ਮੈਂ ਅੰਦਰ ਵੜ ਕੇ ਫੜਾ ਦੂੰਗਾ।
ਮੈਂ ਤੈਨੂੰ ਕੀ ਪੁੱਛਿਆ?
ਮੈਂ ਪਰ ਨਹੀਂ, ਅੱਗੇ ਕਦੀ ਨਹੀਂ ਦਿੱਤੇ, ਪਹਿਲੀ ਵਾਰੀ ਹੋਇਆ ਤੇ ਪਹਿਲੀ ਵਾਰੀ ਮੈਂ ਤੁਹਾਨੂੰ ਦੱਸਣ ਦੀ ਆ।
ਜਿਸ ਤਰ੍ਹਾਂ ਹੁਣ ਬਕੀ ਜਾਣਾ ਤੇ ਸਾਰਾ ਕੁਝ ਸੱਚ ਦੱਸ ਦੇ, ਕਿੰਨੀ ਵਾਰ ਲੈ ਕੇ ਗਿਆ?
ਮੈਂ ਤੁਹਾਨੂੰ ਕਹਿਣ ਤੇ ਦਈ ਆ ਵੀ ਆ ਫਸਟ ਵਾਰੀ ਮੰਗਿਆ, ਫਸਟ ਟਾਈਮ ਮੰਗਿਆ ਵਾ ਉਹਨੇ, ਤੇ ਉਹਦੇ ਮੈਂ ਦਿੱਤੇ ਆ। ਅੱਗੇ ਕਦੀ ਨਹੀਂ ਉਹਨੇ ਮੰਗੇ ਹੈਗੇ ਤੇ ਨਾ ਮੈਂ ਕਦੀ ਦਿੱਤੇ ਆ। ਜੇ ਮੈਂ ਦਿੰਦੀ ਤੇ ਤੁਹਾਨੂੰ ਮੈਂ ਦੱਸਦੀ ਨਾ।
ਮੈਨੂੰ ਮਜਬੂਰ ਨਾ ਕਰੀ, ਤੈਨੂੰ ਮੈਂ ਪਹਿਲੋਂ ਦੱਸਦਾ।
ਲੱਕੀ, ਮੇਰੀ ਗੱਲ ਸੁਣ ਬੇਟਾ, ਏਦਾਂ ਗਰਮੋ ਗਰਮੀ 'ਚ ਗੱਲ ਨਹੀਂ ਕਰਨੀ, ਉਹਦੇ ਨਾਲ ਪਿਆਰ ਨਾਲ ਗੱਲ ਕਰ।
ਦੱਸ ਸੱਚ ਕੀ ਆ?
ਬਾਕੀ ਸੀਮਾ, ਜੇ ਬੰਟੀ ਨੂੰ ਪੈਸਿਆਂ ਦੀ ਲੋੜ ਸੀ ਨਾ, ਤੂੰ ਤੂੰ ਦੇਣੇ ਸੀ ਨਾ, ਤੇ ਲੱਕੀ ਨੂੰ ਪੁੱਛਦੀ, ਲੱਕੀ ਦੇ ਕੰਨੋਂ ਤਾਂ ਗੱਲ ਕੱਢਦੀ ਕਮ ਸੇ ਕਮ।
ਮੰਮੀ ਮੈਂ ਕਿਹਾ ਸੀ, ਪਰ ਉਹ ਕਹਿੰਦਾ ਮੈਂ ਜਿਸ ਤਰ੍ਹਾਂ ਖੜਨ ਲੱਗਾ ਉਸ ਤਰ੍ਹਾਂ ਹੀ ਦੇ ਦਾਂਗਾ, ਨਾ ਦੱਸਿਓ ਮੈਨੂੰ ਬੜੀ ਇਸ ਕਰ
ਸੀਮਾ, ਉਹਦਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਆਪਣੇ ਭਾਜੀ ਨਾਲ ਗੱਲ ਕਰਾਂ ਕਿ ਦੋ ਹਜ਼ਾਰ ਰੁਪਇਆ ਰਕਮ ਬਹੁਤ ਜ਼ਿਆਦਾ ਸੀ। ਜੇ ਤੂੰ ਮੰਗਦੀ ਤੇ ਆਪਾਂ ਤੈਨੂੰ ਮਨਾ ਕਰਨਾ ਸੀ ਜਾਂ ਮੰਮੀ ਨੇ ਮਨਾ ਕਰਨਾ ਸੀ? ਤੇਰਾ ਫਰਜ਼ ਬਣਦਾ ਸੀ ਸਾਡੇ ਦੋਵਾਂ ਨਾਲ ਗੱਲ ਕਰਨਾ, ਤੂੰ ਪਰ ਗੱਲ ਕੀਤੀ ਨਹੀਂ ਆ।
ਚਲੋ ਮੈਂ ਆਪਣੀ ਗਲਤੀ ਮੰਨਨੀ ਆ, ਅੱਗੇ ਤੋਂ ਨਹੀਂ ਇਸ ਤਰ੍ਹਾਂ ਕਰਾਂਗੀ। ਜੇ ਉਹਨੂੰ ਲੋੜ ਵੀ ਹੋਏਗੀ ਨਾ ਤੇ ਮੈਂ ਤੁਹਾਡੇ ਕੋਲ ਪੁੱਛ ਕੇ ਦਊਂਗੀ। ਮੈਂ ਮੰਨ ਲੈਂਦੀ ਹਾਂ ਵੀ ਮੇਰੇ ਕੋਲ ਇੱਥੇ ਗਲਤੀ ਹੋਈ ਆ, ਤੇ ਤੁਸੀਂ ਹੁਣ ਇਹ ਗੱਲ ਇੱਥੇ ਹੀ ਛੱਡ ਦਿਓ। ਕੋਈ ਨਹੀਂ, ਮੈਂ ਉਹਨੂੰ ਫੋਨ ਕਰਕੇ ਕਹਿ ਦਿੰਦੀ ਹਾਂ ਵੀ ਦੋ ਹਜ਼ਾਰ ਰੁਪਇਆ ਪਾ ਦੇ ਤੁਹਾਨੂੰ।
ਇਹ 'ਚ ਤੂੰ ਜਿਹੜੀ ਗਲਤੀ ਕੀਤੀ ਹੈ ਨਾ, ਇਸ ਤੋਂ ਵੱਡੀ ਗਲਤੀ ਬੰਟੀ ਨੇ ਕੀਤੀ ਆ, ਜਿਹੜੇ ਚੋਰੀ ਪੈਸੇ ਮੰਗੇ। ਉਹਨੂੰ ਇਹ ਨਹੀਂ ਪਤਾ ਵੀ ਮੈਂ ਕਿ- ਮੇਰਾ ਰਿਸ਼ਤਾ ਕੀ ਇੱਥੇ ਤੇ ਕਿਹਦੇ ਕੋਲ ਮੰਗਣ ਆ। ਮੇਰੀ ਘਰ ਮੇਰੀ ਭੈਣ ਦਾ ਘਰ ਟੁੱਟ ਸਕਦਾ ਵਾ।
ਪਰ ਵੇਖੋ, ਜੇ ਲੋੜ ਹੋਵੇ ਤੇ ਭੈਣ ਭਰਾ ਕੀ ਮੰਗੀਦਾ। ਉਹਨੇ ਐਸੀ ਗਲਤੀ ਕਿਹੜੀ ਕਰ ਲਈ ਆ ਮੇਰੇ ਕੋਲ ਪੈਸੇ ਮੰਗ ਕੇ? ਲੱਖ ਪੜਦੇ ਹੁੰਦੇ ਆ ਭੈਣ ਭਰਾਵਾਂ ਦੇ, ਇਹ ਥੋੜੀ ਆ ਵੀ ਹਰੇਕ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ।
ਤੁਹਾਡੀ ਵੀ ਤੇ ਭੈਣ ਨਾਲ ਕੋਈ ਪੜਦਾ ਹੋਏਗਾ, ਮੈਂ ਕਦੀ ਪੁੱਛਿਆ ਵਾ ਵੀ ਦੀਦੀ ਨਾਲ ਕੀ ਗੱਲ ਹੁੰਦੀ, ਕੀ ਨਹੀਂ ਗੱਲਬਾਤ ਹੁੰਦੀ?
ਸਾਡੀ ਭੈਣ ਇਹੋ ਜਿਹੀ ਨਹੀਂ ਹੈਗੀ ਤੇ ਨਾ ਹੀ ਮੈਂ ਇਹੋ ਜਿਹਾ ਜਿਹੜਾ ਚੋਰੀ ਪੈਸੇ ਮੰਗੂੰਗਾ। ਲੱਗੀ ਸਮਝ? ਸਾਡੇ 'ਚ ਸੰਸਕਾਰ ਹੈਗੇ ਆ। ਜੇ ਮੈਂ ਪੈਸੇ ਮੰਗਣੇ ਵੀ ਨਾ ਤੇ ਮੰਮੀ ਕੋ ਮੰਗੂੰਗਾ, ਆਪਣੀ ਮੰਮੀ ਨਾਲ ਗੱਲ ਕਰੂੰਗਾ, ਜਦ ਕਿ ਇਸ ਤਰ੍ਹਾਂ ਮੂੰਹ ਚੁੱਕ ਕੇ ਨਹੀਂ ਪੈਸੇ ਮੰਗਣ ਆ ਜਾਊਂਗਾ। ਤੇ ਨਾਲੇ ਇੱਕ ਗੱਲ ਹੋਰ ਦੱਸ, ਤੇਰੇ ਕੋਲ ਪੈਸੇ ਆਏ ਕਿੱਥੋਂ?
ਮੇਰੇ ਕੋਲ ਕਿੱਥੋਂ ਹੋਣੇ ਆ? ਜਿਹੜੇ ਤੁਸੀਂ ਮੈਨੂੰ ਦਿੰਦੇ ਪਾਕਟ ਮਨੀ ਮਹੀਨੇ ਦੀ, ਉਹ 'ਚ ਥੋੜ੍ਹੇ ਥੋੜ੍ਹੇ ਜਿਹੇ ਕਰਕੇ ਮੈਂ ਜੋੜੇ ਸੀ। ਦੋ ਕੁ ਹਜ਼ਾਰ ਰੁਪਇਆ ਹੈਗਾ ਸੀ ਤੇ ਉਹ ਮੈਂ ਦੇ ਦਿੱਤਾ ਵਾ। ਤੁਹਾਡੇ ਕਿਸੇ ਦੇ ਨਹੀਂ ਮੈਂ ਪੈਸੇ ਲਏ, ਨਾ ਮੈਂ ਤੁਹਾਡੇ ਪੈਸੇ ਛੇੜੇ ਆ ਤੇ ਨਾ ਮੈਂ ਮੰਮੀ ਕੋਲ ਲਏ ਆ। ਮੇਰੇ ਪੈਸੇ ਸੀ, ਮੈਂ ਆਪਣੇ ਹੀ ਦਿੱਤੇ ਆ ਉਹਨਾਂ ਨੂੰ।
ਚੱਲ ਉੱਠ ਜਾ।
ਪੁੱਤ, ਮੇਰੀ ਇੱਕ ਗੱਲ ਹੁਣ ਸੁਣ, ਚਾਹੇ ਉਹ ਤੂੰ ਜੋੜੇ ਹੀ, ਪਰ ਫਿਰ ਵੀ ਤੇਰਾ ਫਰਜ਼ ਬਣਦਾ ਸੀ ਜਾਂ ਤੂੰ ਮੇਰੇ ਨਾਲ ਗੱਲ ਕਰਦੀ, ਮੈਨੂੰ ਪੁੱਛਦੀ, ਜਾਂ ਤੂੰ ਲੱਕੀ ਨੂੰ ਪੁੱਛਦੀ। ਵਿਸ਼ਵਾਸ ਜਿਹੜਾ ਨਾ ਉਹ ਗਵਾਉਣਾ ਬਹੁਤ ਸੌਖਾ ਹੈ ਤੇ ਬਣਾਉਣਾ ਬੜਾ ਹੀ ਔਖਾ ਹੀ, ਮੈਂ ਤੈਨੂੰ ਦੱਸਾਂ। ਇਸ ਕਰਕੇ ਨਾ ਆਪਣੇ ਘਰ ਦੇ ਵਿੱਚ ਕਦੀ ਵੀ ਇਹ ਕੰਮ ਨਹੀਂ ਕਰਨਾ। ਜਿਹੜਾ ਵੀ ਕੰਮ ਕਰੋ ਸਾਡੇ ਕੋਲੋਂ ਪੁੱਛ ਕੇ ਕਰੋ, ਨਾ ਨਹੀਂ ਅਸੀਂ ਕਦੀ ਵੀ ਕਰਾਂਗੇ।
ਠੀਕ ਹੈ।
ਚੱਲ ਉੱਠ। ਮੰਮਾ, ਆਹ ਤੇ ਬਹੁਤ ਵਧੀਆ ਗੱਲ ਕੀਤੀ ਜਿਹੜੀ ਆਪਾਂ ਕਲੀਅਰ ਕਰ ਲਈ।
ਹਾਂਜੀ ਹਾਂ।
ਠੀਕ ਹੈ ਨਾ? ਨਹੀਂ ਤਾਂ ਇਹਨੇ ਤੇ ਚੋਰਨੀ ਬਣ ਜਾਣਾ ਸੀ, ਤੇ ਜੇ ਨਿੱਕੀ ਨੂੰ ਪਤਾ ਲੱਗ ਜਾਂਦਾ ਨਾ ਵੀ ਆਹ ਕੰਮ ਹੋਣ ਦਿਆ, ਤੇ ਉਹਨੇ ਇਹਨੂੰ ਕਹਿਣਾ ਹੀ ਸੀ ਚੋਰਨੀ, ਕਿਉਂਕਿ ਉਹਨੂੰ ਤੇ ਬਹਾਨਾ ਚਾਹੀਦਾ।
ਨਾਲੇ ਪੁੱਤ ਫਿਰ ਅੱਗੋਂ ਉਹ ਉਹ ਵੀ ਕਰਦੀ ਇਸ ਤਰ੍ਹਾਂ।
ਉਹ ਤੇ ਅੱਗੇ ਨਹੀਂ ਮਾਣ ਹੈਗੀ, ਉਹ ਤਾਂ ਨਿੱਕੀ ਨਿੱਕੀ ਗੱਲ ਫੜ ਕੇ ਬਹਿ ਜਾਂਦੀ ਆ ਵੀ ਗਲਤੀ ਕਰੇ ਤੇ ਮੈਂ ਇਹਨੂੰ ਕਵਾਂ ਕੁਛ।
ਹਾਂ ਉਹੀ ਨਾ। ਹਾਂ ਕਵਾਂ ਹਾਂ।
ਉਹੀ ਨਾ, ਇਸ ਤਰ੍ਹਾਂ ਲੜਦੀਆਂ ਜਿਵੇਂ ਨਾ ਪਤਾ ਨਹੀਂ ਇਹਨਾਂ ਨੇ ਕੁਛ ਜ਼ਮੀਨ ਵੰਡਣੀ ਆ। ਨਾ ਉਹ ਚੁੱਪ ਬੈਠਦੀ, ਨਾ ਇਹ ਚੁੱਪ ਬੈਠਦੀ। ਮੈਂ ਤੇ ਇਹੋ ਹੀ ਸਮਝਣ ਡਿਆ ਸੀ ਵੀ ਘਰ 'ਚ ਫੇਰ ਲੜਾਈ ਹੋ ਗਈ ਕੋਈ ਨਾ ਕੋਈ।
ਨਹੀਂ, ਬਾਕੀ ਉਹਨੂੰ ਇਹ ਆ ਵੀ ਇਹਨਾਂ ਨੂੰ ਤਾਂ ਨਾ ਬਸ ਜਿਵੇਂ ਨਾ ਮੌਕਾ ਚਾਹੀਦਾ ਹੁੰਦਾ ਇੱਕ ਦੂਜੇ ਦੀ ਗੱਲ ਫੜਨ ਦਾ। ਮੈਂ ਇਹੋ ਹੀ ਕਹਿੰਦੀ ਸਾਂ, ਚੰਗਾ ਕੀਤਾ ਤੂੰ ਗੱਲ ਕਲੀਅਰ ਕਰ ਲਈ।
ਮੰਮਾ, ਆ ਚਾਚੀ ਕੀ ਸੋਚਦੇ ਹੋਣਗੇ ਵੀ ਇਹਨਾਂ ਦੀ ਵੱਡੀ ਨੂੰਹ ਚੋਰੀ ਪੈਸੇ ਦਿੰਦੀ ਆ? ਉਹਨਾਂ ਦੇ ਮਨ 'ਚ ਤੇ ਆ ਗਈ ਨਾ।
ਹਾਂ ਇਹ-
ਮੰਮਾ, ਜਿਵੇਂ ਚਾਚੀ ਸਾਹਮਣੇ ਗੱਲ ਹੋਈ ਆ, ਚਾਚੀ ਨੂੰ ਪਤਾ ਲੱਗ ਗਿਆ, ਹੋਰ ਸ- ਉਹਨੇ ਰਿਸ਼ਤੇਦਾਰਾਂ ਨੂੰ ਹੋਰ ਦੱਸਣਾ ਤੇ ਸਾਡੀ ਭੰਡਣੀ ਵੇਖਿਓ ਕਿਵੇਂ ਕਰਵਾਉਂਦੀ।
ਹੂੰ ਹੂੰ। ਪੁੱਤ ਇਹ ਸ਼ਰੀਕ ਹੈਗੇ ਆ, ਜਿਹੜੇ ਸ਼ਰੀਕ ਹੈਗੇ ਆ ਨਾ, ਉਹ ਗੱਲ ਨੂੰ ਕਦੀ ਲੁਕਾਉਂਦੇ ਨਹੀਂ ਆ, ਸਗੋਂ ਗੱਲ ਨੂੰ ਉਡਾਉਂਦੇ ਆ। ਤਾਂ ਤੂੰ ਵੇਖੀ ਸਹੀ, ਤੈਨੂੰ ਆਪਣੀ ਚਾਚੀ ਦੇ ਸੁਭਾਅ ਦਾ ਨਹੀਂ ਪਤਾ ਹੈਗਾ। ਉਹਨੇ ਤੇ ਝੱਟ ਗੱਲ ਉਡਾਣੀ, ਸਾਰੇ ਰਿਸ਼ਤੇਦਾਰਾਂ ਨੂੰ ਦੱਸਣੀ।
ਮੰਮੀ, ਅੱਜ ਕੱਲ੍ਹ ਚਾਚੀ ਦੀ ਤੇ ਸੀਮਾ ਦੀ ਬੜੀ ਬਣਦੀ ਜੇ, ਬਹੁਤ ਜ਼ਿਆਦਾ ਬਣਦੀ ਆ।
ਹਾਂ ਆ ਮੈਂ ਆਪ ਕਈ ਵਾਰੀ ਵੇਖਿਆ ਗੱਲਾਂ ਗਿਟਮਿਟ ਗਿਟਮਿਟ ਲੱਗੀਆਂ ਰਹਿੰਦੀਆਂ। ਤੂੰ ਸੀਮਾ ਦੀ ਗੱਲ ਕਰਦੀ ਆ ਤੇ ਸਿਮਰਨ ਨਾਲ ਵੀ ਲੱਗੀ ਰਹਿੰਦੀ।
ਚਾਚੀ ਤੇ ਮੈਨੂੰ ਲੱਗਦਾ ਜਿਵੇਂ ਨਾ ਸਵਾਦ ਲੈਂਦੀ ਸਾਡੇ ਘਰ ਦਾ। ਵੇਖੋ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਇਹਨਾਂ ਦੇ ਘਰ ਕੀ ਚੱਲਦਾ ਤੇ ਕੀ ਬਣਦਾ, ਤੇ ਵੇਖੋ ਗਲੀ ਗੁਆਂਢ ਤੱਕ ਸਾਰਿਆਂ ਨੂੰ ਪਤਾ ਵਾ ਸਾਡੇ।
ਹੂੰ।
ਸੀਮਾ, ਇਹ ਤੇਰੀ ਪਹਿਲੀ ਤੇ ਆਖਰੀ ਗਲਤੀ ਓ, ਲੱਗੀ ਸਮਝ? ਅੱਜ ਤੂੰ ਮੇਰੀ ਮਾਂ ਸਾਹਮਣੇ ਨਾ ਮੇਰੀਆਂ ਨਜ਼ਰਾਂ ਨੀਵੀਆਂ ਕਰਾ ਦਿੱਤੀਆਂ। ਮੈਨੂੰ ਤੇਰੇ ਤੇ ਪਤਾ ਕਿੰਨਾ ਮਾਣ ਸੀ, ਤੂੰ ਸੋਚ ਵੀ ਨਹੀਂ ਸਕਦੀ। ਤੇ ਮੈਂ ਆਪਣੀ ਮਾਂ ਨੂੰ ਪਤਾ ਕੀ ਕਹਿੰਦਾ ਹਾਂ ਵੀ ਮੇਰੇ ਤੋਂ ਪੁੱਛਿਓ ਬਿਨਾਂ ਇਹ ਕੋਈ ਵੀ ਕੰਮ ਨਹੀਂ ਇਹੋ ਜਿਹਾ ਕਰ ਸਕਦੀ। ਪਰ ਤੂੰ ਅੱਜ ਜਿਹੜੇ ਪੈਸੇ ਦਿੱਤੇ ਨਾ, ਐਡੀ ਵੱਡੀ ਗਲਤੀ ਕੀਤੀ। ਕਮ ਸੇ ਕਮ ਤੂੰ ਇੱਕ ਵਾਰੀ ਮੈਨੂੰ ਤੇ ਪੁੱਛ ਲੈਂਦੀ ਵੀ ਪੈਸੇ ਦੇਵਾਂ ਕਿ ਨਾ ਦੇਵਾਂ। ਹਾਂ, ਜੇ ਹੋਰ ਕੋਈ ਮੈਨੂੰ ਕਹਿੰਦਾ ਨਾ ਕਿ ਜਾ ਸੀਮਾ, ਰੱਬ ਹੀ ਜਾਣਦਾ, ਉਹਨੂੰ ਮੈਂ ਛੱਡਣਾ ਨਹੀਂ ਸੀ। ਇਹ ਤੇ ਮੇਰੀ ਮਾਂ ਨੇ ਖੁਦ ਆਪਣੀ ਅੱਖਾਂ ਨਾਲ ਦੇਖਿਆ। ਤੈਨੂੰ ਪਤਾ ਨਾ ਕਿੰਨਾ ਵਿਸ਼ਵਾਸ ਆ ਮੈਨੂੰ ਤੇਰੇ ਤੇ, ਅੱਜ ਤੂੰ ਮੇਰਾ ਵਿਸ਼ਵਾਸ ਤੋੜਤਾ। ਅੱਜ ਤੈਨੂੰ ਬਹੁਤ ਖੁਸ਼ੀ ਹੋਈ ਹੋਣੀ ਆ ਵੀ ਮੈਨੂੰ ਆ ਮਾਂ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲ ਲੱਕੀ, ਅੱਜ ਬੜੀ ਲੇਟ ਚੱਲਿਆ ਕੰਮ ਤੇ?
ਹਾਂ, ਥੋੜਾ ਜਿਹਾ ਕੰਮ ਸੀ ਤਾਂ ਕਰਕੇ ਮੰਮੀ ਨੇ ਆਵਾਜ਼ ਮਾਰ ਲਈ ਤੇ ਮੈਂ ਤੇ ਤੁਰਨ ਲੱਗਾ ਸੀ, ਤੇ ਮੰਮੀ ਕਹਿੰਦੇ ਮੇਰੀ ਗੱਲ ਸੁਣ ਕੇ ਜਾਈਂ।
ਅੱਛਾ।
ਹੋਰ ਚਾਚੀ ਜੀ, ਗੁਰਦੁਆਰੇ ਆਏ ਜੇ?
ਹਾਂ, ਮੈਂ ਤੇ ਗੁਰਦੁਆਰੇ, ਮੈਂ ਕਿਹਾ ਚੱਲ ਮੈਂ ਮੱਥਾ ਟੇਕ ਆਵਾਂ ਤੇ ਤੈਨੂੰ ਮੈਂ ਵੇਖ ਲਿਆ ਤੇ ਮੈਂ ਕਿਹਾ ਲੱਕੀ ਨੂੰ ਵੀ ਹਾਲ ਚਾਲ ਪੁੱਛ ਲਾਂ। ਤੇ ਲੱਕੀ, ਤੈਨੂੰ ਕੁਛ ਪਤਾ, ਕੱਲ ਬੰਟੀ ਆਇਆ ਸੀ?
ਹਾਂਜੀ।